ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਆਇਓ ਸਾਰੇ ਠੀਕ ਆਉਂਗੇ। ਤੇ ਇੱਕ ਸ਼ੇਅਰ ਕਹਿਣ ਲੱਗਾ, ਵਧੀਆ ਲੱਗਿਆ, ਚੰਗਾ ਲੱਗਿਆ, ਸ਼ੇਅਰ ਕਰਿਓ। ਕਹਿੰਦਾ, ਬਾਜ ਵਾਂਗੂ ਉੱਚੀ ਤੇ ਲੰਮੀ ਉਡਾਰੀ ਐ, ਬਾਜ ਵਾਂਗੂ ਉੱਚੀ ਤੇ ਲੰਮੀ ਉਡਾਰੀ ਆ, ਤੂੰ ਪੰਜਾਬ ਦੀ ਕੀ ਗੱਲ ਕਰੇਂ, ਸਾਡੀ ਬੰਬੇ ਜਿੱਤਣ ਦੀ ਤਿਆਰੀ ਆ, ਸਾਡੀ ਬੰਬੇ ਜਿੱਤਣ ਦੀ ਤਿਆਰੀ ਆ। ਜੀ ਦੋ ਕੁ ਲਾਈਨਾਂ ਹੋਰ ਸ਼ੇਅਰ ਦੀਆਂ ਕਹਿਣ ਲੱਗਾ, ਚੰਗੇ ਲੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕਹਿੰਦਾ, ਐਵੇਂ ਕਾਂ ਕਾਂ ਕਰਕੇ ਅਸੀਂ ਲੋਕਾਂ ਦੇ ਨਹੀਂ ਢਾਉਂਦੇ ਬਨੇਰੇ, ਐਵੇਂ ਕਾਂ ਕਾਂ ਕਰਕੇ ਲੋਕਾਂ ਦੇ ਨਹੀਂ ਢਾਉਂਦੇ ਅਸੀਂ ਬਨੇਰੇ। ਕਈਆਂ ਨੂੰ ਤਾਂ ਵਹਿਮ ਹੋ ਗਿਆ, ਕਈਆਂ ਨੂੰ ਤਾਂ ਵਹਿਮ ਹੋ ਗਿਆ ਕਿ ਡਰ ਕੇ ਘਰ 'ਚ ਬੈਠ ਗਿਆ, ਪਰ ਉਹਨਾਂ ਨੂੰ ਕੀ ਪਤਾ ਅਸੀਂ ਚੋਟੀ ਦੇ ਆਂ ਸਪੇਰੇ, ਅਸੀਂ ਚੋਟੀ ਦੇ ਆਂ ਸਪੇਰੇ। ਜੀ ਕਹਿੰਦਾ, ਜਿਹੜੇ ਰਸਤੇ ਤੂੰ ਤੁਰਿਆ ਅਸੀਂ ਉਸੇ ਰਸਤੇ ਤੁਰ ਜਾਣਾ, ਜਿਹੜੇ ਰਸਤੇ ਤੂੰ ਤੁਰਿਆ ਅਸੀਂ ਉਸੇ ਰਸਤੇ ਤੁਰ ਜਾਣਾ। ਤੇਰੇ ਵਾਂਗੂ ਅਸੀਂ, ਤੇਰੇ ਵਾਂਗੂ ਅਸੀਂ ਲੁਕਦੇ ਛੁਪਦੇ ਨਾ, ਨਾ ਸਾਡਾ ਕੋਈ ਟਿਕਾਣਾ, ਤੇਰੇ ਵਾਂਗੂ ਅਸੀਂ ਲੁਕਦੇ ਛੁਪਦੇ ਨਹੀਂ, ਨਾ ਹੀ ਸਾਡਾ ਟਿਕਾਣਾ। ਜਿਹੜਾ ਸਾਡੀਆਂ ਅੱਖਾਂ ਵਿੱਚ ਰੜ ਕੇ, ਜਿਹੜਾ ਸਾਡੀਆਂ ਅੱਖਾਂ ਵਿੱਚ ਰੜ ਕੇ ਅਸੀਂ ਠੋਕਿਆ ਵੈਰੀ ਨਹੀਂ, ਅਸੀਂ ਠੋਕਿਆ ਉੱਥੇ ਵੈਰੀ ਨਹੀਂ। ਅਸੀਂ ਪਿੰਡਾਂ ਵਾਲੇ ਹੁੰਨੇ ਆ ਬੜੇ ਜ਼ਹਿਰੀ ਨਹੀਂ, ਅਸੀਂ ਪਿੰਡਾਂ ਵਾਲੇ ਹੁੰਨੇ ਆ ਬੜੇ ਜ਼ਹਿਰੀ ਨਹੀਂ। ਬਹੁਤ ਘੈਂਟ ਸ਼ੇਅਰ ਆ ਤੇ ਹਾਸਾ ਬਹੁਤ ਆ ਇਹ 'ਚ ਡੀਸੀ ਵਾਲਾ। ਕਹਿੰਦਾ, ਮੁੰਡਾ ਪਤਾ ਨਹੀਂ ਕਿਵੇਂ ਪਲੱਸ ਟੂ ਕਰਕੇ ਅੱਗੇ ਆਉਂਦਾ ਏ, ਮੁੰਡਾ ਪਤਾ ਨਹੀਂ ਪਲੱਸ ਟੂ ਕਰਕੇ ਕਿਵੇਂ ਅੱਗੇ ਆਉਂਦਾ ਏ। ਇੱਥੇ ਪੜ੍ਹੇ ਲਿਖੇ ਵੀ ਰੁਲਦੇ ਫਿਰਦੇ ਆ, ਇੱਥੇ ਪੜ੍ਹੇ ਲਿਖੇ ਵੀ ਰੁਲਦੇ ਫਿਰਦੇ ਆ। ਇੱਥੇ ਉਹੀ ਡੀਸੀ ਲੱਗਿਆ ਹੈ ਜਿਹਨੂੰ ਇੱਲ ਤੋਂ ਕੁੱਕੜ ਨਾ ਆਉਂਦਾ ਏ, ਜਿਹਨੂੰ ਇੱਲ ਤੋਂ ਕੁੱਕੜ ਨਾ ਆਉਂਦਾ ਏ।